ਇਸ ਵਕਤ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅਮਰਿੰਦਰ ਸਿੰਘ ਰਾਜਾ ਵੜਿੰਗ ਇੱਥੇ ਨੇ। ਵੜਿੰਗ ਸਾਹਿਬ, ਕੀ ਕਹੋਗੇ ਲੁਧਿਆਣੇ ਨੂੰ? ਲੁਧਿਆਣੇ ਲਈ ਕੀ ਕਹੋਗੇ? ਲੁਧਿਆਣੇ ਦੀ ਜਨਤਾ ਲਈ ਕੀ ਕਹੋਗੇ?
ਲਵ you Ludhiana, ਧੰਨਵਾਦ ਲੁਧਿਆਣਾ, ਸ਼ੁਕਰੀਆ ਲੁਧਿਆਣਾ।
ਲੁਧਿਆਣੇ ਰਹੂੰਗਾ, ਹੁਣ ਲੁਧਿਆਣੇ ਰਹੂੰਗੇ ਜਿਵੇਂ ਕਿਹਾ।
ਪਤਾ ਲੱਗ ਜੂਗਾ ਲੁਧਿਆਣੇ ਦੇ ਲੋਕਾਂ ਨੂੰ।
ਫਿਲਹਾਲ ਤਸਵੀਰਾਂ ਤੁਸੀਂ ਦੇਖੋ।
ਜਿਉਂਦੇ ਵਸਦੇ ਰਹਿਣ ਮੇਰੇ ਵਿਰੋਧੀ, ਜਿਉਂਦੇ ਵਸਦੇ ਰਹਿਣ।
ਕਾਂਗਰਸ ਨੂੰ ਇੱਕ ਵੱਡਾ ਮੈਂਡੇਟ ਮਿਲਿਆ ਪੰਜਾਬ 'ਚ, ਉਹਨੂੰ ਲੈ ਕੇ ਕੀ ਕਹੋਗੇ?
ਸ਼ੁਰੂ ਤੋਂ ਹੀ ਇਹ ਕਹਿ ਰਹੀ ਸੀ, ਮੈਂ ਸ਼ੁਰੂ ਤੋਂ ਹੀ ਇਹ ਕਹਿ ਰਹੀ ਸੀ ਕਿ ਇਸ ਤਰ੍ਹਾਂ ਦਾ ਮੈਂਡੇਟ ਆਊਗਾ, ਤੁਸੀਂ ਵਿਸ਼ਵਾਸ ਨਹੀਂ ਸੀ ਕਰ ਰਹੇ।
ਆਮ ਆਦਮੀ ਪਾਰਟੀ 0-13 ਕਰਦੀ ਸੀ, ਇੱਕ ਰਹਿ ਗਿਆ, ਤਿੰਨ ਰਹਿ ਗਏ ਸਿਰਫ।
ਮੈਂ ਇਹ ਵੀ ਇਹੀ ਕਹਿ ਰਹੀ ਸੀ ਕਿ ਸ਼ੁਰੂ ਤੋਂ ਇਹੀ ਹੋਣ ਵਾਲਾ ਹੈ। ਅੰਕਲ ਸਾਈਡ ਤੇ ਰੱਖੋ, ਅੰਕਲ ਸਾਈਡ ਤੇ ਰੱਖੋ, ਬੇਟਾ ਅੰਕਲ ਸਾਈਡ ਤੇ।
ਲੁਧਿਆਣੇ ਲਈ ਕੀ ਵਿਜ਼ਨ ਹੈ?
Thank you, thank you.
ਤਸਵੀਰਾਂ ਤੁਸੀਂ ਦੇਖੋ, ਇਸ ਵਕਤ ਅੰਮ੍ਰਿਤਾ ਵੜਿੰਗ ਇੱਥੇ ਮੌਜੂਦ ਨੇ, ਸਾਡੇ ਨਾਲ ਗੱਲ ਕਰ ਰਹੇ।
ਧੰਨਵਾਦੀ ਹੈ ਲੁਧਿਆਣਾ ਦੇ ਲੋਕਾਂ ਦੀ ਤੇ ਦੁਨੀਆ ਭਰ ਤੇ ਬੈਠੇ ਪੰਜਾਬੀਆਂ ਦੀ, ਜਿਨ੍ਹਾਂ ਨੇ ਆਪੋ ਆਪਣਾ ਯੋਗਦਾਨ ਪਾਇਆ, ਫੋਨ ਕਰਕੇ ਵੋਟਾਂ ਪਵਾਈਆਂ, ਆਪ ਚੱਲ ਕੇ ਆਏ। ਧੰਨਵਾਦ, ਬਹੁਤ ਬਹੁਤ ਧੰਨਵਾਦ।
ਫੁੱਲਾਂ ਦੀ ਵਰਸ਼ਾ ਜਿਹੜੀ ਹੈ, ਫੁੱਲਾਂ ਦੀ ਬਾਰਿਸ਼ ਇੱਥੇ ਕੀਤੀ ਜਾ ਰਹੀ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉੱਤੇ, ਜਦ ਐਂਟਰ ਕਰ ਰਹੇ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਦੇ ਨਾਲ, ਤੇ ਨਾਲ ਹੋਰ ਕਈ ਸਾਰੇ ਕਾਂਗਰਸੀ ਆਗੂ ਇੱਥੇ ਮੌਜੂਦ ਨੇ। ਆਹ ਤਸਵੀਰ ਇੱਕ ਵਾਰੀ ਪਿੱਛੇ ਦੇਖੋ, ਇੱਕ ਵਾਰੀ ਪਿੱਛੇ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਇਹ ਤਸਵੀਰ ਜ਼ਰੂਰ ਪਿੱਛੇ ਦਿਖਾਣ। ਇਸ ਵਕਤ ਉਹਨਾਂ ਦੇ ਬੱਚੇ ਵੀ ਮੌਜੂਦ ਨੇ ਇੱਥੇ, ਉਹਨਾਂ ਦੇ ਬੱਚੇ ਨਾਲ ਆਏ ਨੇ। ਇੱਕ ਵਾਰੀ ਜ਼ਰੂਰ ਪਿੱਛੇ ਨੂੰ ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਦਿਖਾਣ, ਕਿਉਂਕਿ ਬੱਚੇ ਵੀ ਇੱਥੇ ਮੌਜੂਦ ਨੇ, ਪਰਿਵਾਰ ਮੌਜੂਦ ਹੈ ਪੂਰਾ। ਇਸ ਵਕਤ ਤਸਵੀਰਾਂ ਦੇਖੋ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਬੇਟੀ ਇਸ ਵੇਲੇ ਮੌਜੂਦ ਨੇ। ਆਹ ਤਸਵੀਰਾਂ ਦੇਖੋ, ਇਹ ਤਸਵੀਰਾਂ ਨੇ। ਇਮੋਸ਼ਨਲ ਹੋ ਗਏ ਹੋ, ਇਮੋਸ਼ਨਲ ਹੋ ਗਏ ਹੋ? ਪਾਪਾ ਨੂੰ ਜਿੱਦਾਂ ਦੇਖ ਕੇ ਇਮੋਸ਼ਨਲ ਹੋ ਗਏ?
I think ਸਾਰੀਆਂ ਡਾਟਰਸ ਹੋ ਜਾਂਦੀਆਂ ਜੀ। ਅਬ ਬਹੁਤ ਵੱਡੀ ਜਿੱਤ ਹੈ ਮੇਰੇ ਡੈਡ ਵਾਸਤੇ and I'm very proud of him.
ਪਾਪਾ ਪ੍ਰਧਾਨ ਨੇ, ਪਾਪਾ ਦੇ ਕਰਕੇ ਇੰਨੇ ਵਧੀਆ ਮਾਰਕਸ ਆ ਗਏ, ਨਾਲ ਹੀ ਸੀਟਾਂ ਆ ਗਏ, ਉਹਦੇ ਕੀ ਕਹੋਗੇ?
ਮੈਂ ਬਹੁਤ ਖੁਸ਼ ਹਾਂ ਜੀ, ਪੰਜਾਬ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਉਹਨਾਂ ਨੇ ਇੰਨੀ ਸਾਨੂੰ ਇੰਨਾ ਪਿਆਰ ਦਿੱਤਾ।
ਬਹੁਤ ਕੀਤੀ ਸੀ, ਤੁਸੀਂ ਵੀ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਏ ਸੀ।
ਇਸ ਵਕਤ ਤਸਵੀਰਾਂ ਦੇਖ ਸਕਦੇ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਬੇਟੀ ਇਸ ਵਕਤ ਡੇਲੀ ਪੋਸਟ ਤੇ ਗੱਲ ਕਰ ਰਹੇ ਸੀਗੇ ਤੇ ਹੁਣ ਇਮੋਸ਼ਨਲ ਹੋ ਗਏ। ਤੁਸੀਂ ਤਸਵੀਰਾਂ ਦੇਖੀਆਂ ਕਿ ਕਿਸ ਤਰੀਕੇ ਨਾਲ ਗਲੇ ਲੱਗ ਕੇ ਜਿਹੜਾ ਹੈਗਾ ਉਹ ਇਮੋਸ਼ਨਲ ਹੋ ਕੇ ਅੱਗੇ ਜਾ ਰਹੇ ਸੀ, ਪਰ ਨਾਲ ਦੇ ਨਾਲ ਆਪਣੇ ਪਿਤਾ ਲਈ ਖੁਸ਼ ਸੀਗੇ। ਤੇ ਹੁਣ ਤਸਵੀਰਾਂ ਦੇਖੋ, ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵਕਤ ਮੌਜੂਦ ਨੇ, ਅੱਗੇ ਜਾਣ ਦੀ, ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਫਿਲਹਾਲ ਦੇ ਲਈ ਤਮਾਮ ਜਿਹੜੇ ਕਾਂਗਰਸੀ ਆਗੂ ਨੇ, ਤਮਾਮ ਜਿਹੜੇ ਕਾਂਗਰਸੀ ਵਰਕਰ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇੱਕ ਲੀਡ ਦਵਾਈ ਤੇ ਜਿਤਾਇਆ, ਜਿਹਦੇ ਕਰਕੇ ਅੱਜ ਸਾਰੇ ਇੱਥੇ ਇਕੱਠੇ ਨੇ ਤੇ ਮੁਬਾਰਕਾਂ ਦੇਣ ਲਈ, ਲੱਡੂ ਖਿਲਾਉਣ ਲਈ ਇੱਥੇ ਉਹ ਲੋਕਲ ਲੀਡਰ ਸਾਰੇ ਪਹੁੰਚੇ ਹੋਏ ਨੇ ਜੀ।